ਮਿੱਤਰ ਪਿਆਰਿਓ, ਇਹ ਮੁਕਤਸਰ ਕੋਟਕਪੂਰਾ ਰੋਡ 'ਤੇ ਸਥਿਤ ਪਿੰਡ ਉਦੇਕਰਨ ਦੇ ਨਾਲ ਦੀ ਲੰਘਦੀ ਕੋਟਕਪੂਰਾ ਰੋਡ ਦਾ ਦ੍ਰਿਸ਼ ਹੈ। ਕੋਟਕਪੂਰਾ ਰੋਡ ਦੇ ਇੱਕ ਪਾਸੇ ਪਿੰਡ ਉਦੇਕਰਨ ਆ, ਦੂਸਰੇ ਪਾਸੇ ਪਿੰਡ ਥਾਂਦੇਵਾਲਾ ਤੇ ਹੋਰ ਪਿੰਡ ਨੇ। ਹੁਣ ਥਾਂਦੇਵਾਲਾ ਪਿੰਡ ਵਾਲੇ ਪਾਸਿਓਂ ਜ਼ਮੀਨ ਦੀ ਜੋ ਕੁਦਰਤੀ ਢਾਲ ਆ, ਉਸ ਦੇ ਮੁਤਾਬਕ ਹਰ ਵਰ੍ਹੇ ਪਾਣੀ ਜਿਹੜਾ ਉਹ ਉਦੇਕਰਨ ਵੱਲ ਆਉਂਦਾ। ਰਸਤੇ 'ਚ ਕੋਟਕਪੂਰਾ ਰੋਡ ਦੀ ਡਾਫ ਲੱਗ ਜਾਂਦੀ ਹੈ। ਹੁਣ ਇਹ ਜਿਹੜਾ ਪਾਣੀ ਇੰਨਾ ਜ਼ਿਆਦਾ ਵੱਧ ਗਿਆ ਕਿ ਕੋਟਕਪੂਰਾ ਰੋਡ ਨੂੰ ਪਾਰ ਕਰਕੇ ਪਿੰਡ ਉਦੇਕਰਨ 'ਚ ਦਾਖਲ ਹੋਣ ਦੇ ਕਗਾਰ 'ਤੇ ਆਇਆ ਪਿਆ। ਜੇ ਸਮੇਂ ਸਿਰ ਨਾ ਸੰਭਾਲਿਆ ਗਿਆ ਤਾਂ ਇਹ ਪਾਣੀ ਜਦੋਂ ਫਿਰ ਉਦੇਕਰਨ ਪਹੁੰਚ ਗਿਆ, ਬਹੁਤ ਨੁਕਸਾਨ ਕਰੂਗਾ।